लाउद से ते सूफी संत कहते कोशिश करी तो हर थां ते पिछे हो गए सूफिया के बचन भी ने अज राह चुनार के सलामत न कुनत बा खलक चुना जी के कया मत न कुनत दर मस्जिद गर रवि के चुना जाओ के तुरा दश पेश न फानंद कोई मामत न कुनत दर पेश अगे अगे न बैठे पेश अगो दर पेश न फानंद ਉਹ ਇਮਾਕਤ ਨਾ ਕਰਨ। ਅੱਗੇ ਨਾ ਬੈਠੇ। ਇਮਾਮ ਬਣਨ ਦੀ ਕੋਸ਼ਿਸ਼ ਨਾ ਕਰੇ। ਪਿੱਛੇ ਬੈਠੇ। ਸੂਫੀ ਕੰਦਰ ਸਭ ਤੋਂ ਪਿੱਛੇ ਬੈਠੇ। ਬਈ ਕਿਉਂ? ਹੋਰ ਕੋਈ ਨੂੰ ਕੋਈ ਪਿੱਛੇ ਕਰੇਗਾ ਨਹੀਂ। ਕਿਸੇ ਨਾਲ ਟਕਰਾਓ ਨਹੀਂ ਹੋਏਗਾ। ਝਗੜਾ ਨਹੀਂ ਹੋਏਗਾ। ਸੋਕਰਾਟ ਵੀ ਇਸੇ ਖਿਆਲਾਂ ਦਾ ਮਾਲਿਕ ਸੀ। ਯੂਨਾਨ ਦਾ ਪ੍ਰਸਿੱਧ ਦਾਰਸ਼ਣਿਕ ਇਹ ਵੀ ਕਹਿੰਦਾ ਸੀ ਪਿੱਛੇ ਸਭ ਤੋਂ ਪਿੱਛੇ ਬੈਠੋ। ਮਰਨ ਜਦ ਲੱਗਿਆ ਨਾ ਤੇ ਨਾਲ ਦੇ ਚੇਲੇ ਬੈਠੇ ਸਨ ਕਹਿ ਲਗੇ ਬਈ ਉਸਤਾਦ ਜੀ ਜਾਂਦਿਆਂ-ਜਾਂਦਿਆਂ ਕੋਈ ਸਿੱਖਿਆ ਦੇ ਜਾਓ। सुकरात कहने लगा पर शिक्षा ये है सुनो मैं अपनी जिंदगी में कभी किसी ਕਮਹਾਰਿਆਂ ਨੇ सारे ਚੀਦੇ ਬੋਲ ਪਏ ਫਿਰ ਸਾਨੂੰ ਵੀ ਦੱਸੋ ਛੇਤੀ ਦੱਸੋ ਉਹ ਗੁਰ ਸਾਨੂੰ ਵੀ ਦੱਸੋ ਉਹ ਯੁਕਤੀ ਸਾਨੂੰ ਵੀ ਦੱਸੋ ਤੇ सुकरात कहने लगा ਕੰਬਖਤ ਤੁਸੀਂ ਤੇ ਪਹਿਲੇ ਹੀ ਬੋਲ ਪਏਓ ਗੱਲ ਪੂਰੀ ਤੇ ਸੁਣਾਓ ਵਿਚੇ ਹੀ ਬੋਲ ਪਏ ਗੱਲ ਪੂਰੀ ਸੁਣਾਓ सुकरात कहने लगा ਸੁਣੋ ਮੈਂ ਆਪਣੀ ਜ਼ਿੰਦਗੀ ਵਿੱਚ ਕਦੀ ਕਿਸੇ ਤੋਂ ਹਾਰੇ ਨਹੀਂ ਕਿਉਂਕਿ ਮੈਂ ਕਦੀ ਕਿਸੇ ਨੂੰ ਜਿੱਤਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਮੈਂ ਸਦਾ ਹੀ ਪਿੱਛੇ ਬੈਠਿਆ ਹਾਂ ਔਰ ਮੈਨੂੰ ਕੌਣ ਕਿੱਥੇ ਪਿੱਛੇ ਕਰੇਗਾ ਮੈਂ ਸਭ ਤੋਂ ਪਿੱਛੇ ਬੈਠਿਆ ਲਾਉਦ ਸੇ ਵੀ ਇਹ ਕਹਿੰਦਾ ਸੂਫੀ ਵੀ ਇਹ ਕਹਿੰਦਾ